ਤੁਸੀਂ ਜੋ ਇਹ ਗਲੀ ਦੇ ਵਿੱਚੋਂ ਮੂੰਹ ਢੱਕ ਕੇ ਲੋਕਾਂ ਨੂੰ ਗੁਜ਼ਰਦੇ ਵੇਖ ਰਹੇ ਹੋ, ਇਹ ਕੋਈ ਕੂੜਾ ਕਚਰਾ ਸਿੱਟਣ ਵਾਲੀ ਜਗ੍ਹਾ ਨਹੀਂ। ਇਹ ਇੱਕ ਆਮ ਲੋਕਾਂ ਦੇ ਆਉਣ ਜਾਣ ਦੇ ਲਈ ਨੰਗਲ ਨਗਰ ਕੌਂਸਲ ਵੱਲੋਂ ਬਣਾਈ ਗਈ ਹੈ, ਜੋ ਗਿਆਨੀ ਮਾਰਕੀਟ ਤੋਂ ਹੋ ਕੇ ਗੁਰਦੁਆਰੇ ਵਾਲੀ ਗਲੀ ਜਾਂ ਰਾਜ ਨਗਰ ਨਾਲ ਜੋੜਦੀ ਹੈ। ਪਰ ਇਸ ਤੰਗ ਗਲੀ ਦੇ ਹਾਲਾਤ ਇੰਨੇ ਖਸਤਾ ਹੋ ਚੁੱਕੇ ਨੇ ਕਿ ਲੋਕਾਂ ਵੱਲੋਂ ਸਿੱਟਿਆ ਜਾ ਰਿਹਾ ਕੂੜਾ ਹੁਣ ਨਾਲ ਦੇ ਘਰਾਂ ਵਿੱਚ ਰਹਿਣ ਵਾਲੇ ਲੋਕਾਂ ਲਈ ਬਿਮਾਰੀ ਦਾ ਕਾਰਨ ਬਣਦਾ ਜਾ ਰਿਹਾ ਹੈ। ਇੱਥੇ ਹੀ ਨਹੀਂ, ਜਿਸ ਜਗ੍ਹਾ ਤੇ ਇਹ ਕੂੜਾ ਸਿੱਟਿਆ ਗਿਆ ਹੈ, ਉਸ ਦੇ ਨਾਲ ਹੀ ਬਿਲਕੁਲ ਸਵੀਟ ਸ਼ੋਪ ਵੀ ਹੈ। ਇਸ ਜਗ੍ਹਾ ਤੇ ਉੱਠ ਰਹੀ ਬਦਬੂ ਮੱਖੀਆਂ ਮੱਛਰਾਂ ਦੇ ਕਾਰਨ ਲੋਕਾਂ ਦਾ ਜੀਣਾ ਦੁਰਬਤ ਹੋ ਚੁੱਕਿਆ ਹੈ ਤੇ ਦੁਕਾਨਾਂ ਦੇ ਅੰਦਰ ਮੱਖੀਆਂ ਦੇ ਕਾਰਨ ਲੋਕਾਂ ਦਾ ਬੈਠਣਾ ਮੁਹਾਲ ਹੋ ਚੁੱਕਾ ਹੈ। ਨਾਲ ਲੱਗਦੇ ਘਰਾਂ ਵਿੱਚ ਰਹਿੰਦੇ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਾਲਾਂਕਿ ਇਸ ਜਗ੍ਹਾ ਤੇ ਸਫਾਈ ਕੀਤੀ ਜਾਂਦੀ ਹੈ, ਪਰ ਫਿਰ ਵੀ ਲੋਕ ਹਨੇਰੇ ਦਾ ਫਾਇਦਾ ਜਾਂ ਅੱਖ ਬਚਾ ਕੇ ਇਸ ਜਗ੍ਹਾ ਤੇ ਕੂੜਾ ਸਿੱਟ ਦਿੰਦੇ ਨੇ, ਜਿਸ ਕਾਰਨ ਹਰ ਸਮੇਂ ਇਸ ਜਗ੍ਹਾ ਤੇ ਗੰਦਗੀ ਰਹਿੰਦੀ ਹੈ। ਉਹਨਾਂ ਨੇ ਪ੍ਰਸ਼ਾਸਨ ਤੇ ਨੰਗਲ ਨਗਰ ਕੌਂਸਲ ਨੂੰ ਗੁਹਾਰ ਲਗਾਈ ਕਿ ਇਸ ਜਗ੍ਹਾ ਤੇ ਕੂੜਾ ਸਿੱਟਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਸਫਾਈ ਦਾ ਧਿਆਨ ਰੱਖਦੇ ਹੋਏ ਗਲੀ ਨੂੰ ਸਾਫ਼ ਕੀਤਾ ਜਾਵੇ। ਜਦੋਂ ਇਸ ਸੰਬੰਧ ਵਿੱਚ ਨੰਗਲ ਨਗਰ ਕੌਂਸਲ ਪ੍ਰਧਾਨ ਸੰਜੇ ਸਾਹਨੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਫੌਰਨ ਉਸ ਜਗ੍ਹਾ ਤੇ ਸੁਪਰਵਾਈਜ਼ਰ ਭੇਜ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਚਿਤ ਕਾਰਵਾਈ ਸੰਬੰਧੀ ਆਦੇਸ਼ ਕੀਤੇ ਗਏ, ਜਿਸ ਤੋਂ ਬਾਅਦ ਕਰਮਚਾਰੀਆਂ ਵੱਲੋਂ ਸਫਾਈ ਸ਼ੁਰੂ ਕਰ ਦਿੱਤੀ ਗਈ। ਤੁਸੀਂ ਸੁਣੋ ਕੀ ਕਿਹਾ ਮੁਹੱਲਾ ਵਾਸੀਆਂ ਨੇ ਇਹ ਸੁਪਰਵਾਈਜ਼ਰ ਦਿਲਬਾਗ ਸਿੰਘ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਨਾਲ ਦੁਕਾਨ ਵੀ ਆ
ਇਹ ਗਿਆਨੀ ਮਾਰਕੀਟ ਆ ਜੀ ਸਾਡੀ ਗਲੀ ਦਾ ਨਾਮ। ਇਹ ਕੂੜੇ ਵਾਲੀ ਗਲੀ ਸਾਰੇ ਸੱਦਦੇ ਪਏ ਆ। ਇਹ ਸਾਡੀ ਦੁਕਾਨ ਹੈ, ਦੇਖੋ ਜਗਤ ਰਾਮ ਹਲਵਾਈ ਦੀ ਦੁਕਾਨ ਦੀ। ਇੱਥੇ ਇਹੀ ਹੱਲ ਹੋਇਆ ਜਾਵੇ ਵੀ ਇੱਥੇ ਕੂੜਾ ਨਾ ਸੁੱਟਿਆ ਜਾਵੇ। ਸਾਰਾ ਗਲੀ ਮਹੱਲਾ, ਹਜੇ ਮੈਂ 5 ਵਜੇ ਸੁੱਤੀ ਪਈ ਹੁੰਦੀ ਜਿਸੇ ਵੇਲੇ ਇੱਥੇ ਆਣ ਕੇ ਕੂੜਾ ਠਾ ਠਾ ਸੁੱਟਣ ਲੱਗ ਪੈਂਦੇ ਆ। ਉਹ ਬਿਮਾਰੀ ਦਾ ਹੱਲ ਕਰੋ ਤੁਸੀਂ। ਆਹ ਦੇਖੋ, ਬਿਮਾਰੀ ਹੈ ਤਾਂ ਹੋਰ ਕਿਆ ਹੈ ਇਹ? ਸਾਡਾ ਇਹ ਦਰਵਾਜ਼ਾ ਨਹੀਂ ਖੁੱਲ੍ਹਾ ਛੱਡ ਸਕਦੇ, ਮੱਖੀਆਂ ਭਿਣ ਭਿਣ ਜਾਂਦੀਆਂ, ਬਦਬੂ ਆਉਂਦੀ ਹੈ, ਛੋਟੇ ਛੋਟੇ ਨਿਆਣੇ ਆਉਂਦੇ ਆ ਜਾਂਦੇ ਆ। ਲਾਂਘਾ ਤਾਂ ਉਧਰ ਨਾਲ ਲਾਂਘਾ ਘੱਟ ਹੈ, ਇੱਧਰ ਨਾਲ ਜ਼ਿਆਦਾ ਆ। ਸਾਡੇ ਪਾਸੇ ਦੀ ਤਾਂ ਗੱਡੀਆਂ ਵੀ ਨਹੀਂ ਜਾਂਦੀਆਂ, ਗੱਡੀਆਂ ਵੀ ਇੱਧਰ ਜੀ ਟਪਾਉਣ ਲੱਗ ਪਏ।
ਗਿਆਨੀ ਮਾਰਕੀਟ ਦੀ ਗਲੀ ਆ ਜੀ ਤੇ ਇੱਥੇ ਸਫਾਈ ਦਾ ਬਿਲਕੁਲ ਧਿਆਨ ਨਹੀਂ ਹੈ। ਠੀਕ ਹੈ, ਆਂਦੇ ਸਫਾਈ ਸੇਵਕ ਚੱਕ ਕੇ ਚੱਲ ਜਾਂਦੇ, ਉਸ ਤੋਂ ਬਾਅਦ ਵੀ ਸਾਰੇ ਕੂੜਾ ਸੁੱਟਦੇ ਆ, ਰਾਤੋਂ ਰਾਤ ਹੀ ਸੁੱਟ ਕੇ ਜਾਂਦੇ। ਜਿਹੜੇ ਸਵੇਰੇ ਨੂੰ ਕੰਮਾਂ ਜਾਂਦੇ ਆ, ਕੁਝ ਲੋਕੀ ਸਾਡੇ ਮੁਹੱਲੇ ਦੇ ਵੀ ਸੁੱਟਦੇ ਆ, ਨਾਮ ਕਿਆ ਲੈਣਾ ਹੈਗਾ, ਪਰ ਉਹ ਗੰਦੇ ਨਹੀਂ ਸੁੱਟਦੇ, ਪਰ ਗੰਦਾ ਕੂੜਾ ਪਤਾ ਨਹੀਂ ਕਿੱਥੋਂ ਆਉਂਦੇ, ਬੁਰਾ ਹਾਲ ਹੈ।
ਕਿਆ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਇਹ ਵੀ ਇਹਦਾ ਧਿਆਨ ਰੱਖੇ ਲੋਕਾਂ, ਸਖਤੀ ਕੀਤੀ ਜਾਵੇ ਵੀ ਇੱਥੇ ਕੂੜਾ ਨਾ ਸੁੱਟਣ। ਬਹੁਤ ਲਾਂਘਾ ਇੱਧਰ ਦਾ ਜ਼ਿਆਦਾ, ਸਭ ਤੋਂ ਜ਼ਿਆਦਾ ਲਾਂਘਾ ਇੱਧਰ ਦਾ ਹੀ ਹੈ। ਬਹੁਤ ਗੰਦ ਹੈ।
ਤੁਹਾਡਾ ਘਰ ਕਿੱਥੇ ਹੈ, ਸਾਹਮਣੇ?
ਸਾਡੇ ਘਰ ਸਾਹਮਣੇ ਹੀ ਆ ਜੀ। ਬਹੁਤ ਮੁਸ਼ਕਿਲ ਹੈ ਜੀ, ਇਹ ਤਾਂ ਇੱਧਰ ਨੂੰ ਘੱਟ ਹੀ ਆਈਦਾ, ਨਿਕਲਦਾ ਫਿਰ ਕਿਆ ਕਰਨਾ। ਪ੍ਰਸ਼ਾਸਨ ਇਹ ਕਰ ਵੀ ਇੱਧਰ ਵੱਲ ਵੀ ਧਿਆਨ ਦੇ ਲੈਣ, ਬਹੁਤ ਗੰਦ ਆ, 24 ਘੰਟੇ ਦਾ ਕਿ ਨਹੀਂ, 12 ਮਹੀਨੇ ਦਾ ਗੰਦ ਹੈ ਇੱਥੇ। ਸਾਡੀ ਮੱਛਰ ਦੇਖੋ ਆ ਕੇ, ਸ਼ਾਮ ਨੂੰ ਅਸੀਂ ਬੱਚੇ ਲੈ ਕੇ ਬਾਹਰ ਨਹੀਂ ਅਸੀਂ ਬੈਠ ਸਕਦੇ, ਅਸੀਂ ਆਪ ਨਹੀਂ ਖੁਦ ਬੈਠ ਸਕਦੇ, ਮੱਛਰ ਇੰਨਾ ਹੁੰਦਾ, ਗੰਦ ਇੰਨਾ ਹੁੰਦਾ।
ਰਾਜਨਗਰ ਦੀ ਗਲੀ ਹੈ, ਬਸ ਰਾਤ ਨੂੰ ਲੋਕੀ ਕੂੜਾ ਇੰਨਾ ਕੱਢੇ ਜਾਂਦੇ, ਪੁੱਛੋ ਨਾ ਤੁਸੀਂ।
ਆਪਾਂ ਕੱਲ੍ਹ ਆਪ ਕੂੜਾ ਚੁਕਾਈਦਾ ਐਤਵਾਰ ਨੂੰ ਇੱਥੋਂ, ਕੱਲ੍ਹ ਵੀ ਚੁਕਾਇਆ ਆਪਾਂ। ਸਾਹਮਣੇ ਜਿੰਨਾ ਪਿਆ ਵਾ ਜੀ, ਬਸ ਸਫਾਈ ਰੱਖੋ। ਨਾਲ ਹੀ ਸ਼ਾਮ ਨੂੰ ਦੇਖੋ ਇੱਥੇ ਮੁਸ਼ਕ ਕਿੰਨੀ ਆਉਂਦੀ, ਪੈਪ ਕਦੀ ਖੁੱਲੀ ਨਹੀਂ ਹੈ ਜੀ।
ਲੋਕੀ ਨਹੀਂ
ਇੰਨੀ ਕੁ ਮੁਸ਼ਕ ਆਉਂਦੀ ਇੱਥੇ, ਮਤਲਬ ਟੱਪ ਨਹੀਂ ਹੁੰਦਾ ਜੀ। ਮੁਸ਼ਕ ਦੇਖਿਓ ਕਿੰਨੀ।
ਪ੍ਰਧਾਨ ਦੇ ਹੁਕਮਾਂ ਨਾਲ ਜੀ। ਤੇ ਇੱਥੇ ਲੋਕੀ ਗੰਦ ਸੁੱਟਦੇ ਜੀ। ਤੇ ਹੁਣ ਸਫਾਈ ਕਰਾਤੀ ਜੀ ਅਸੀਂ। ਬਾਕੀ ਕਹਿਤਾ ਇਹਨਾਂ ਨੂੰ ਕਿ ਜਿਹੜਾ ਸੱਟੂਗਾ ਉਹ ਜੁਰਮਾਨਾ ਲੱਗੂਗਾ, ਮਤਲਬ ਜਗਤ ਜੀ।
ਕੀਤੀ ਜਾਏਗੀ।
ਉਹਦੇ ਹਾਂਜੀ, ਕਾਰਵਾਈ ਕੀਤੀ ਜਾਊਗੀ। ਜਿਹੜਾ ਵੀ ਇੱਥੇ ਗੰਦ ਸੱਟੂਗਾ ਉਹਦਾ ਸਖਤ ਕਾਰਵਾਈ ਕੀਤੀ ਜਾਊਗੀ, ਉਹਦੇ ਪਰ ਜੁਰਮਾਨਾ ਲੱਗੇਗਾ ਜੀ ਉਹਨਾਂ ਨੂੰ।